ਨਰਾਤਿਆਂ 'ਚ ਵੈਸ਼ਨੋ ਦੇਵੀ ਸਾਰੇ ਹੀ ਗਾ ਕੇ ਆਏ, ਪਿਛਲੇ ਨਰਾਤਿਆਂ 'ਚ ਵੀ। ਤੇ ਉੱਥੇ ਜਦੋਂ ਜਾਂਦੇ ਆ ਤੇ ਭੇਟ ਗਾਉਂਦੇ ਆ, ਤੇਰੀਆਂ ਉਡੀਕਾਂ ਦਾਤੀਏ ਤੇਰੀਆਂ ਉਡੀਕਾਂ। ਮੈਂ ਕਿਹਾ ਮੇਰੀ ਹਾਜ਼ਰੀ ਲੱਗ ਗਈ। ਜਦੋਂ ਮੇਲਾ ਮਈਆ ਦਾ ਗਾ ਦਿੰਦੇ, ਮੈਂ ਕਿਹਾ ਲੱਗ ਗਈ ਹਾਜ਼ਰੀ। ਇਦਾਂ ਹੀ ਇੱਕ ਵਾਰੀ ਮੈਂ ਬਾਹਰ ਕੈਨੇਡਾ ਅਮਰੀਕਾ ਸੀ ਕਿਤੇ, ਤੇ ਨਕੋਦਰ ਮੇਲਾ ਆ ਗਿਆ ਸਾਈਂ ਜੀ ਦਾ, ਫਿਰ ਸਾਡੇ ਗੁਰੂ ਨੇ, ਤੇ ਮੈਂ ਸੀਗਾ ਨਹੀਂ ਉੱਥੇ, ਤੇ ਮੇਰਾ ਪਿੱਛੋਂ ਭਜਨ ਲੱਗ ਗਿਆ ਮੌਜ ਤੇਰੀ ਸਾਈਆਂ ਉੱਥੇ ਦਰਬਾਰ ਤੇ। ਤੇ ਗੁਰਦਾਸ ਮਾਨ ਜੀ ਨੂੰ ਕਹਿੰਦੇ ਜੀ ਸਲੀਮ ਸਾਹਿਬ ਨਹੀਂ ਆਏ, ਤੇ ਅੱਗਿਓਂ ਮਾਨ ਸਾਹਿਬ ਕਹਿੰਦੇ ਕਿ ਉਹਦੀ ਹਾਜ਼ਰੀ ਲੱਗ ਗਈ ਆ, ਦੇਖੋ ਵੱਜੀ ਜਾ ਰਿਹਾ। ਐਦਾਂ ਹੀ ਹੈ, ਮਾਤਾ ਰਾਣੀ ਆਪੇ ਹਾਜ਼ਰੀਆਂ ਲਵਾ ਲੈਂਦੀ ਹੈ, ਔਰ ਜਿਹਨੂੰ ਉਹ ਚਾਹਵੇ ਉਹਨੂੰ ਐਂਟਰ ਵੀ ਨਹੀਂ ਕਰਨ ਦਿੰਦੀ ਆਪਣੀ ਜੂਹ 'ਚ। ਉਹਦੀ ਮਰਜ਼ੀ ਹੈ, ਉਹਦੇ ਰੰਗ ਹੈ।